ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ, ਖੁਸ਼ੀਆਂ, ਖੇੜੇ, ਏਕਤਾ, ਇਤਫਾਕ ਬਖਸ਼ੇ ਜੀ ਆਪੋ ਆਪਣੇ ਘਰਾਂ ਦੇ ਵਿੱਚ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ, ਸ਼ਾਮ ਦੇ ਵੱਜ ਗਏ ਆ 4:45 ਤੇ ਆਪਾਂ ਹੁਣ ਕੈਮਰਾ ਚੱਕਿਆ ਤੇ ਇੱਧਰ ਆਪਾਂ ਬਣਾ ਰਹੇ ਸੀ ਤੱਪੜ। ਇਹ ਆਪਣਾ ਇੱਥੋਂ ਦਾ ਸ਼ੈੱਡ ਦਾ ਤੱਪੜ ਆ, ਇੱਥੋਂ ਤੀਕ ਉਹ ਖੱਟੀਆਂ ਬੋਰੀਆਂ ਵਾਲਾ ਤੇ ਦੂਜਾ ਆਪਾਂ ਬਣਾ ਰਹੇ ਆ। ਤੇ ਇੱਧਰ ਆਪਾਂ ਪੱਠੇ ਡੱਕੇ ਪਾਤੇ ਸੀਗੇ ਤੇ ਅੱਜ ਆਪਾਂ ਨੂੰ ਹੋ ਗਿਆ ਸੀ ਕਵੇਲਾ, ਕਿਉਂਕਿ ਤੱਪੜ ਬਣਾਉਂਦੀ ਸੀ ਕੁਛ ਮੈਂ ਸੁਬਾਹ ਦੀ ਠੀਕ ਨਹੀਂ ਸੀਗੀ। ਇੱਧਰ ਹਜੇ ਸੰਦ ਧੋ ਰਹੇ, ਇਹਨਾਂ ਨੇ ਟਕਾ ਟਕਾ ਕੇ ਸਾਰੇ ਇੱਧਰ ਸ਼ੈੱਡ ਦੇ ਵਿੱਚ ਸਮਾਨ ਲਾਉਣਾ ਜੀ। ਉਹ ਕਣਕ ਜਿਹਨੂੰ ਦੇਣੀ ਸੀ ਦੇਤੀ, ਉਹ ਥੋੜ੍ਹੀ ਜਿਹੀ ਪਈ ਆ। ਤੇ ਆਹ ਆਪਣੀਆਂ ਬੋਰੀਆਂ ਪਈਆਂ, ਇਹ ਆਪਾਂ ਕੱਲ੍ਹ ਨੂੰ ਟਾਈਮ ਲੱਗਾ ਤਾਂ ਆਪਾਂ ਇੱਧਰ ਮੂਹਰੇ ਇਹਦੇ ਸ਼ੈੱਡ ਦੇ ਪਾਉਣ ਨੂੰ ਇੱਥੇ ਸੰਦਾਂ ਦੇ ਮੂਹਰੇ ਉਹਦਾ ਬਣਾਵਾਂਗੇ। ਤੇ ਇੱਧਰ ਆਪਣੇ ਦੋ ਤੋਪੇ ਲਾਉਣ ਵਾਲੇ ਰਹਿੰਦੇ, ਜੇ ਆਪਣਾ ਟਾਈਮ ਲੱਗਾ ਤਾਂ ਆਪਾਂ ਲਾ ਦਾਂਗੇ ਤੇ ਜੇ ਨਾ ਲੱਗਾ ਤਾਂ ਕੋਈ ਨਹੀਂ ਜੀ, ਕੱਲ੍ਹ ਨੂੰ ਲਾ ਦਾਂਗੇ। ਇੱਧਰ ਮੂਹਰੇ ਮੂਹਰੇ ਪਾ ਦਾਂਗੇ ਤੱਪੜ, ਕਿਉਂਕਿ ਠੰਡ ਹੁੰਦੀ ਆ, ਲਵੇਰੀਆਂ, ਪਸ਼ੂ ਕਾ ਦੁੱਧ ਘੱਟ ਜਾਂਦਾ। ਇੱਧਰ ਵਿਚਾਰੀ ਇਹਨੂੰ ਤਕਲੀਫ ਜਦੋਂ ਕਿਸੇ ਤੇ ਆਉਣ ਲੱਗਦੀ ਆ ਹਨਾ, ਤੇ ਫਿਰ ਔਖਾ ਹੀ ਖਹਿੜਾ ਛੁੱਟਦਾ ਵਾ। ਇਹਦੇ ਵਿਚਾਰੀ ਦੇ ਇੱਥੇ ਗੁੰਮੀ ਹੋ ਗਈ ਸੀਗੀ ਤੇ ਉਹ ਹੁਣ ਗਈ ਆ ਫਿੱਸ ਤੇ ਡਾਕਟਰ ਇਹਦੇ ਦਵਾਈ ਲਾ ਕੇ ਗਿਆ ਵਾ। ਤੇ ਪਤਾ ਨਹੀਂ ਇਹਨੂੰ ਵੈਸੇ ਪ੍ਰੋਬਲਮ ਆ ਕਿ ਗੁੰਮੀ ਦੀ ਪ੍ਰੋਬਲਮ ਆ ਕਿ ਵੈਸੇ ਹੀ ਇਹ ਬਹਿ ਗਈ ਆ। ਵੈਸੇ ਰੇਸ਼ਾ ਰੂਸ਼ਾ ਕੁਛ ਨਹੀਂ ਨਿਕਲਿਆ, ਊਂ ਹੀ ਪਾਣੀ ਜਿਹਾ ਨਿਕਲ ਗਿਆ ਇਹਦੇ ਵਿੱਚੋਂ ਵਾਹਵਾ, ਇਹ ਇੱਥੋਂ ਤੀਕ ਸੀਗਾ। ਤੇ ਇਹਦੇ ਵਿੱਚ ਹੁਣ ਉਹ ਦਵਾਈ ਭਰ ਕੇ ਗਿਆ ਸੀ, ਟੀਕਾ ਕਹਿੰਦਾ ਸੀ ਲਾਉਣ ਨੂੰ। ਅਸੀਂ ਕਿਹਾ ਟੀਕਾ ਨਾ ਲਾਇਓ, ਦੁੱਧ ਸੁੱਕ ਜੂਗੀ, ਤੇ ਵੀ ਊਂ ਉੱਤੇ ਲਾਉਣ ਵਾਲੀ ਦਵਾਈ ਲਾ ਦਿਓ। ਚਲੋ ਜੀ, ਦੇਖਦੇ ਆ ਇਹਦਾ ਟਰੀਟਮੈਂਟ ਕਰਕੇ ਕਿਸ ਤਰ੍ਹਾਂ ਨਿਬੜਦਾ ਵਾ। ਤੇ ਆਪਾਂ ਖਲ ਭਿਉਂਦੇ ਸੁਬਾਹ ਦੀ ਤੇ ਉਧਰ ਆਪਣਾ ਧਰਿਆ ਸਾਗ ਜੀ। ਪਤੀਲੇ ਨੂੰ ਇਗਨੋਰ ਕਰਿਓ ਜੀ, ਕਿਉਂਕਿ ਮੈਨੂੰ ਛੇਤੀ ਸੀ, ਮੈਂ ਬੋਰੀਆਂ ਬਾਰੀਆਂ ਲਾ ਕੇ ਅੱਗ ਮਚਾਈ ਸੀ ਤੇ ਬਾਅਦ ਦੇ ਵਿੱਚ ਉਹ ਧੂੰਆਂ ਜੀ ਕਰਕੇ ਪਤੀਲਾ ਕਾਲਾ ਹੋਈ ਗਿਆ। ਆਪਣਾ ਸਾਗ ਰਿੱਝ ਰਿਹਾ ਵਾ ਤੇ ਇੱਧਰ ਆਪਾਂ ਕੋਲੇ ਬੈਠੇ ਨਾਲੇ ਤਾਂ ਅੱਗ ਡਾਹ ਲਈਏ, ਨਾਲੇ ਤੱਪੜ ਸਿਉਣ ਲੱਗੇ। ਤੇ ਆਪਾਂ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲ ਕਰਦੇ ਆਂ, ਫਿਰ ਚੋਵਾਂਗੇ ਧਾਰਾਂ 5:15 ਵਜੇ ਪਾਣੀ ਪਿਆ ਕੇ ਇਹਨਾਂ ਨੂੰ। ਤੱਪੜ ਤਾਂ ਸ਼ਾਇਦ ਅੱਜ ਮੈਂ ਸਿਉਂ ਕੇ ਸਿਰੇ ਲਾ ਦਿੰਦੀ ਜੀ, ਤੇ ਪਰ ਅਸੀਂ ਬੀਜੀ ਰਹੇ ਤੇ ਆਟਾ ਪਿਹਾਉਣ ਵਾਲਾ ਸੀਗਾ ਤੇ ਦੋ ਗੱਟੇ ਮੈਂ ਪੀਹਣ ਦੇ ਬਣਾਏ। ਮੈਂ ਕਿਹਾ ਹੁਣ ਤਾਂ ਪੱਖਾ ਲਾਇਆ ਹੀ ਆ, ਮੈਂ ਧੋ ਕੇ ਪੀਹਣ ਨਹੀਂ ਬਣਾਉਂਦੀ ਹੁੰਦੀ। ਮੈਨੂੰ ਗਿੱਲੀ ਕਣਕ ਦੀ, ਭਿਉਂਤੀ ਹੋਈ ਕਣਕ ਦਾ ਆਟਾ ਚੰਗਾ ਨਹੀਂ ਲੱਗਦਾ ਜੀ, ਕਾਲੀਆਂ ਰੋਟੀਆਂ ਲੱਥਦੀਆਂ। ਤੇ ਪਹਿਲਾਂ ਹੀ ਅਸੀਂ ਛਾਣ ਕੇ ਡਰੰਮ 'ਚ ਕਣਕ ਪਾਉਣੇ ਹੁੰਦੇ ਆ ਤੇ ਫਿਰ ਪੀਹਣ ਵੇਲੇ ਫੇਰ ਮੈਂ ਪੱਖਾ ਲਾ ਦਿੰਦੀ ਹੁੰਦੀ ਆ। ਹੁਣ ਮੈਂ ਕਿਹਾ ਹਜੇ ਠੰਡ ਘੱਟ ਆ, ਮੁੜ ਕੇ ਠੰਡ ਦੇ ਵਿੱਚ ਪੱਖਾ ਲਾਇਆ ਹੋਰ ਹੀ ਲੱਗੂ। ਹੁਣ ਦੋ ਗੱਟੇ ਬਣਾ ਤੇ ਤੇ ਉਧਰ ਟਾਈਮ ਲੱਗ ਗਿਆ ਮੈਨੂੰ ਕੰਮ ਕਰਦੀ ਨੂੰ, ਤਾਂ ਕਰਕੇ ਆਪਣੇ ਆਹ ਤੱਪੜ ਦਾ ਕੰਮ ਵਿੱਚ ਰਹਿ ਗਿਆ। ਨਾਲ ਸਾਗ ਧਰਿਆ ਸੀ ਜੀ। ਦਿਨ ਛੋਟੇ ਆ, ਕੰਮ ਬਹੁਤ ਆ, ਕੀ ਕਰਗੇ। ਹਜੇ ਮੇਰੇ ਨਾਲ ਇਹ ਲੜਦੇ ਗਏ ਆ ਵੀ ਤੂੰ ਖੋਆ ਨਹੀਂ ਬਣਾ ਕੇ ਦਿੰਦੀ, ਮੈਂ ਤੈਨੂੰ ਨਿੱਤ ਕਹਿਣਾ। ਤੇ ਕੱਲ੍ਹ ਨੂੰ ਆਪਾਂ ਖੋਆ ਬਣਾਵਾਂਗੇ।
ਤੇ ਕੱਲ੍ਹ ਨੂੰ ਵੀ ਬਿਜੀ ਰਵਾਂਗੇ ਜੀ, ਖੋਆ ਬਣਾਉਣਾ, ਤੱਪੜ ਬਣਾਉਣਾ ਹਨਾ, ਹੋਰ ਕੰਮ ਕਰਨ ਵਾਲੇ ਆ, ਲੀੜੇ ਕੱਪੜੇ ਧੋਣ ਵਾਲੇ ਪਏ ਆ ਹਜੇ। ਠੀਕ ਹੈ ਜੀ, ਕਰਦੇ ਹਾਂ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲ। ਸਾਗ 'ਚ ਪਾਣੀ ਵੇਖ ਲਈਏ ਤੇ ਆਪਾਂ ਜਿੱਥੇ ਤੱਪੜ ਤੇ ਦੋ ਤੋਪੇ ਲਾ ਕੇ ਇਹਨੂੰ ਸਾਂਭ ਦਈਏ, ਕਿਉਂਕਿ ਤਰੇਲ ਪੈ ਰਹੀ ਹੈ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਦੁਬਾਰਾ ਤਾਂ ਬੁਲਾਉਣੇ ਆ ਜੀ। ਅਗਲੀ ਸਵੇਰ ਹੋ ਗਈ ਆ। ਕੱਲ੍ਹ ਆਪਣਾ ਬਲੌਗ ਕੰਪਲੀਟ ਨਹੀਂ ਕਰ ਸਕੇ ਆਪਾਂ, ਕਿਉਂਕਿ ਸ਼ਾਮ ਹੋ ਗਈ ਸੀਗੀ ਤੇ ਹੁਣ ਸਵੇਰ ਸਵੇਰ ਦਾ ਟਾਈਮ ਹੈ ਤੇ ਪਸ਼ੂ ਨਵਾਏ ਆ, ਇੱਧਰ ਦਿਖਾਵਾਂ ਤੁਹਾਨੂੰ। ਪਸ਼ੂ ਨਵਾ ਕੇ ਆਪਾਂ ਬੰਨ੍ਹਤੇ, ਹਜੇ ਤੱਪੜ ਲਾਹੁਣ ਵਾਲਾ ਆਪਣਾ ਉੱਧਰੋਂ। ਤੇ ਇੱਧਰ ਵੇਖੋ, ਸੁਲਤਾਨ ਮੇਰੇ ਕੋਲੇ ਖੋਆ ਬਣਾ ਰਿਹਾ ਮੇਰੇ ਨਾਲ। ਪਹਿਲਾਂ ਮੈਂ ਨਹੀਂ ਖੋਆ ਬਣਾਉਂਦੀ ਸੀ ਜੀ, ਮੇਰੇ ਹਸਬੈਂਡ ਬਣਾਉਂਦੇ ਸੀਗੇ ਤੇ ਮੈਂ ਪਸ਼ੂ ਨਵਾਏ ਆ। ਪਸ਼ੂ ਨਵਾ ਕੇ ਹੁਣ ਮੈਂ ਆਪ ਨਹਾ ਕੇ ਆਈ ਆ ਤੇ ਚਾਹ ਪੀਤੀ ਆ। ਤੇ ਹੁਣ ਉਹ ਕਿਤੇ ਕੰਮ ਚਲੇ ਗਏ ਤੇ ਹੁਣ ਡਿਊਟੀ ਲੱਗ ਗਈ ਖੋਏ ਦੀ ਮੇਰੇ ਕੋਲੇ, ਕਿਉਂਕਿ ਬਾਹਲਾ ਨਹੀਂ ਖੋਆ ਜੀ ਬਣਾਇਆ, 5 ਕੁ ਕਿਲੋ ਦੁੱਧ ਦਾ ਮੈਨੂੰ ਲੱਗਦਾ ਬਣਾਇਆ। ਤੇ ਫੇਰ ਲੋੜ ਹੋਈ ਤਾਂ ਆਪਾਂ ਫੇਰ ਬਣਾ ਲਾਂਗੇ, ਤੇ ਤਾਂ ਕਰਕੇ ਥੋੜ੍ਹਾ ਬਣਾਇਆ। ਤੇ ਹੁਣ ਆਪਾਂ ਇਹਨੂੰ ਹਿਲਾ ਦਈਏ, ਨਾਲ ਦੀ ਨਾਲ ਬਣਾ ਲਈਏ ਤੇ ਨਾਲੇ ਆਪਾਂ ਆਪਦੀ ਵੀਡੀਓ ਕੰਪਲੀਟ ਕਰ ਲਈਏ ਜੀ। ਕੱਲ੍ਹ ਬਣਾਇਆ ਸਾਗ, ਨਾਲੇ ਸਿਉਂਤਾ ਤੱਪੜ ਥੋੜ੍ਹਾ ਜਿਹਾ ਰਹਿੰਦਾ, ਆਪਾਂ ਦੂਜਾ ਅੱਜ ਕੰਪਲੀਟ ਕਰਦੇ ਹਾਂ ਤੱਪੜ, ਜਿਹੜੇ ਰਹਿੰਦੇ ਆ ਕੰਮ ਕਰਦੇ ਹਾਂ। ਲੀੜਾ ਕੱਪੜਾ ਧੋਣਾ ਸੀਗਾ, ਤਾਂ ਕਰਕੇ ਸਾਰਾ ਦਿਨ ਕੱਲ੍ਹ ਸ਼ਾਮ ਨੂੰ ਮੈਨੂੰ ਕੁਵੇਲਾ ਹੀ ਹੋ ਗਿਆ। ਸੁਲਤਾਨ, ਚੱਲ ਉੱਧਰ। ਤੇ ਇੱਧਰ ਮੇਰੀ ਸੁਲਤਾਨ ਪੂਰੀ ਮਦਦ ਕਰਾ ਰਿਹਾ ਜੀ। ਤੇ ਹੁਣ ਆਪਣਾ ਖੋਆ ਬਿਲਕੁਲ ਬਣ ਰਿਹਾ, ਬਸ ਥੋੜ੍ਹਾ ਹੀ ਰਹਿ ਗਿਆ। ਤੇ ਆਪਾਂ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲ ਕਰਦੇ ਹਾਂ, ਕਿਉਂਕਿ ਥੱਲੇ ਨਾ ਲੱਗ ਜੇ ਜੀ, ਮੇਰਾ ਇੱਧਰ ਧਿਆਨ ਹੋ ਗਿਆ ਤਾਂ। ਤੇ ਇੱਧਰ ਦੇਖੋ, ਹੋ ਚੱਲ ਉੱਥੇ, ਚੱਲ ਮੁੜ ਪਿੱਛੇ ਸੁਲਤਾਨ। ਮੋਹ ਪਿਆਰ ਦੀ ਗੱਲ ਹੁੰਦੀ ਹੈ ਜੀ ਇਹ, ਜਿਹੜਾ ਪਸ਼ੂ ਸਾਂਭਦਾ ਉਹਨੂੰ ਪਤਾ ਹੁੰਦਾ ਕੀ ਚੀਜ਼ ਹੈ। ਓਏ ਲਓ ਜੀ, ਆਪਣਾ ਖੋਆ ਬਣ ਕੇ ਇੰਨਾ ਤਿਆਰ ਹੋ ਗਿਆ। ਹੁਣ ਆਪਾਂ ਇਹ 'ਚ ਭੁੰਨਣਾ ਆਟਾ। ਆਟਾ ਭੁੰਨ ਲੈਂਦੇ ਆਪਾਂ ਹੋਰ ਕੜਾਹੀ 'ਚ ਜੀ, ਕਿਉਂਕਿ ਅੱਗ ਦਾ ਸੇਕ ਆ ਥੱਲੇ, ਕੋਲਿਆਂ ਦੀ ਅੱਗ ਆ, ਥੱਲੇ ਨਾ ਲੱਗ ਜੇ, ਮੈਨੂੰ ਖੁਰਚਣਾ ਮਾਰਨਾ ਪੈਂਦਾ। ਤੇ ਆਪਣਾ ਸੁਲਤਾਨ ਜਾ ਕੇ ਉਹ ਧੁੱਪੇ ਖੜ੍ਹ ਗਿਆ। ਤੇ ਹੁਣ ਆਪਾਂ ਇਹਦੇ ਵੱਲ ਧਿਆਨ ਪੂਰਾ ਦੇਣਾ ਪੈਣਾ ਜੀ। ਇਹ 'ਚ ਖੰਡ ਦਿੱਤੀ ਆ ਪਾ। ਤੇ ਹੁਣ ਆਪਾਂ ਦੂਜੀ ਕੜਾਹੀ ਦੇ ਵਿੱਚ ਭੁੰਨ ਲੈਂਦੇ ਹਾਂ ਆਟਾ ਥੋੜ੍ਹਾ ਜਿਹਾ, ਕਿਉਂਕਿ ਬਾਹਲਾ ਨਹੀਂ ਆਟਾ ਪਾਉਂਦੇ ਗੇ। ਇਹਨੂੰ ਕੇਰਾਂ ਥੱਲੇ ਲਾਹ ਦਿੰਦੇ ਹਾਂ ਤੇ ਫਿਰ ਇਹਨੂੰ ਧਰ ਦਾਂਗੇ, ਫਿਰ ਇਹ ਸੰਘਣਾ ਜਿਹਾ ਹੋ ਜਾਊਗਾ। ਠੀਕ ਹੈ ਜੀ। ਇੱਧਰ ਲਿਆਂਦਾ ਆਪਾਂ ਆਟਾ ਥੋੜ੍ਹਾ ਜਿਹਾ, ਉੱਧਰ ਧਰ ਲਈ ਕੜਾਹੀ। ਛੋਟੀ ਕੜਾਹੀ 'ਚ ਆਪਾਂ ਥੋੜ੍ਹਾ ਜਿਹਾ ਹੀ ਭੁੰਨਣਾ ਆਟਾ। ਤੇ ਇੱਧਰ ਆਪਾਂ ਘਿਓ ਪੱਟ ਲਈਏ, ਕਿਉਂਕਿ ਫਰਿੱਜ 'ਚ ਰੱਖਿਆ ਹੁੰਦਾ ਘਿਓ, ਬਾਹਰ ਆਪਣੇ ਘਿਓ ਨੂੰ ਕੀੜੀਆਂ ਚੜ੍ਹ ਜਾਂਦੀਆਂ ਜੀ।
ਤੇ ਮੈਂ ਕਿਹਾ ਘਿਓ ਵਾਲੇ ਹੱਥ ਹੋ ਜਾਣਗੇ ਮੇਰੇ ਤੇ ਮੈਂ ਪਹਿਲਾਂ ਹੀ ਵੀਡੀਓ ਬਣਾ ਲਾਂ। ਤੇ ਆਪਾਂ ਘਿਓ ਪੱਟ ਪੱਟ ਕੇ ਵਿੱਚ ਪਾਉਣੇ ਆ ਜੀ ਤੇ ਆਟਾ ਭੁੰਨ ਕੇ ਫਿਰ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲ ਕਰਦੇ ਹਾਂ। ਲਓ ਜੀ, ਆਪਾਂ ਥੋੜ੍ਹਾ ਜਿਹਾ ਘਿਓ ਪਾ ਕੇ, ਓਨਾ ਕੁ ਘਿਓ ਪਾਇਆ ਵੀ ਆਟੇ ਦੀਆਂ ਗੰਢਾਂ ਨਾ ਵੱਜਣ, ਤੇ ਆਪਾਂ ਹਿਲਾਵਾਂਗੇ ਕਿਉਂਕਿ ਖੋਏ ਦੇ ਵਿੱਚ ਵੀ ਘਿਓ ਹੈ ਜੀ, ਤੇ ਫਿਰ ਬਾਹਲਾ ਘਿਓ ਨਹੀਂ ਚੰਗਾ ਲੱਗਦਾ ਹੈ ਨਾ, ਹਿਸਾਬ ਜਿਹੇ ਦਾ ਹੀ ਠੀਕ ਹੈ। ਤੇ ਆਪਾਂ ਇਹਨੂੰ ਮੱਠੀ ਮੱਠੀ ਅੱਗ 'ਤੇ ਭੁੰਨਦੇ ਹਾਂ ਤੇ ਭੁੰਨ ਕੇ ਫਿਰ ਆਪਾਂ ਖੋਏ ਦੇ ਵਿੱਚ ਰਲਾਵਾਂਗੇ। ਤੇ ਬਾਹਲਾ ਸੇਕ ਕਰ ਲਿਆ ਤਾਂ ਫਿਰ ਇੱਕਦਮ ਸਾੜ ਜਿਹਾ ਨਿਕਲ ਜੂਗਾ। ਹੌਲੀ ਹੌਲੀ ਕਰਕੇ ਆਪਾਂ ਇਹਨੂੰ ਸੇਕ ਲਵਾ ਕੇ ਭੁੰਨ ਲਾਂਗੇ, ਤਾਂ ਹੀ ਟੇਸਟੀ ਜਿਹਾ ਬਣੂਗਾ ਜੀ। ਇੱਕਦਮ ਹੀ ਆਪਾਂ ਸਾੜ ਕੱਢਤਾ ਫਿਰ ਔਖਾ, ਕਿਉਂਕਿ ਜ਼ਿਆਦਾ ਘਿਓ ਹੋਵੇ ਵਿੱਚ ਭੁੰਨਣਾ ਜ਼ਿਆਦਾ ਅੱਗ 'ਤੇ ਹੋਰ ਗੱਲ ਹੁੰਦੀ ਹੈ, ਥੋੜ੍ਹੇ ਘਿਓ 'ਚ ਭੁੰਨਣਾ ਅੱਗ 'ਤੇ, ਤੇ ਫਿਰ ਸੇਕ ਜਿਹਾ ਸਾੜ ਜਿਹਾ ਨਿਕਲ ਜਾਂਦਾ। ਠੀਕ ਹੈ ਜੀ, ਆਪਾਂ ਹਿਲਾ ਲਗੇ ਹੁਣ ਇਹਨੂੰ। ਅੱਗ ਥੋੜ੍ਹੀ ਜਿਹੀ ਘੱਟ ਲੱਗਦੀ ਤਾਂ ਕੋਲੇ ਜਿਹੇ ਹੋਰ ਹਿਲਾ ਲੈਂਦੇ ਹਾਂ, ਕੋਲਿਆਂ ਦਾ ਸੇਕ ਹੀ ਬਹੁਤ ਜ਼ਿਆਦਾ ਹੋ ਜਾਣਾ। ਆਹ ਲਓ ਜੀ, ਆਪਾਂ ਆਟਾ ਭੁੰਨ ਕੇ ਪਾਤਾ ਵਿੱਚ ਤੇ ਹੁਣ ਆਪਾਂ ਦਵਾ ਦਵ ਮਾਰ ਦਈਏ ਖੁਰਚਣਾ ਫੋਨ ਰੱਖ ਕੇ, ਕਿਉਂਕਿ ਮੈਂ ਆਪ ਹੀ ਵੀਡੀਓ ਬਣਾ ਰਹੀ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਆਹ ਲਓ ਜੀ, ਆਟਾ ਵਿੱਚ ਰਲ ਗਿਆ ਖੋਏ ਦੇ ਤੇ ਇਸ ਤਰ੍ਹਾਂ ਬਣ ਗਿਆ। ਹੁਣ ਆਪਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਗੇ, ਫਿਰ ਇਹਨੂੰ ਥੋੜ੍ਹਾ ਜਿਹਾ ਐਂ ਰੱਖ ਦਾਂਗੇ ਇਸ ਤਰ੍ਹਾਂ ਹੀ ਕੜਾਹੀ ਨੂੰ ਲਾਹ ਕੇ। ਠੰਡਾ ਥੋੜ੍ਹਾ ਜਿਹਾ ਹੋ ਗਿਆ, ਜਦੋਂ ਹੱਥ ਸਹਿੰਦਾ ਹੋਗਾ ਫਿਰ ਆਪਾਂ ਇਹਦੀਆਂ ਪਿੰਨੀਆਂ ਵੱਟ ਲਾਂਗੇ ਜੀ।
ਆਪਣਾ ਖੋਆ ਬਣ ਕੇ ਹੋ ਗਿਆ ਤਿਆਰ ਜੀ। ਆਪਾਂ ਵੱਟ ਲਈਆਂ ਪਿੰਨੀਆਂ ਤੇ ਕੈਮਰੇ ਦੇ ਵਿੱਚ ਐਂ ਸ਼ੋਅ ਹੁੰਦਾ ਜਿਵੇਂ ਕੱਚਾ, ਪਰ ਇਹ ਨਹੀਂ ਗਾ ਇਸ ਤਰ੍ਹਾਂ ਦਾ। ਤੇ ਠੀਕ ਹੈ ਜੀ, ਇੰਨਾ ਆਪਣਾ ਖੋਆ ਬਣਿਆ। ਹੁਣ ਆਪਾਂ ਦਈਏ ਢੱਕ ਬਾਹਰ ਆ। ਮੈਂ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਮੱਖੀਆਂ ਬਹੁਤ ਜ਼ਿਆਦੇ ਹੈ ਜੀ, ਤੇ ਆਪਾਂ ਇੱਥੇ ਅੰਦਰ ਚੱਕ ਲਿਆ ਤੇ ਹੁਣ ਇਹਨੂੰ ਦੇਈਏ ਢੱਕ ਤੇ ਥੋੜ੍ਹਾ ਜਿਹਾ ਇਹ ਠਰ ਜੂਗਾ ਤੇ ਫਿਰ ਆਪਾਂ ਇਹਨੂੰ ਸਾਂਭ ਲਾਂਗੇ ਕਾਸੇ ਦੇ ਵਿੱਚ ਪਾ ਕੇ। ਇੱਧਰ ਆ ਗਏ ਹਾਂ ਆਪਾਂ ਬਾਹਰ ਤੇ ਆ ਆਪਣੀ ਪਈ ਕੜਾਹੀ ਤੇ ਆਪਾਂ ਇਹ ਐਂ ਸਾਂਭਾਂਗੇ ਜੀ, ਇਹਨੂੰ ਪਾਣੀ ਨਹੀਂ ਲਾਉਂਦੇ ਕਿਉਂਕਿ ਪਾਣੀ ਲਾਉਣ ਨਾਲ ਹੋ ਜੂ ਖਰਾਬ, ਤੇ ਜਦੋਂ ਆਪਾਂ ਫੇਰ ਵਰਤਣੀ ਹੋਈ ਤੇ ਉਦੋਂ ਉਦੋਂ ਹੀ ਇਹਨੂੰ ਧੋ ਲਾਂਗੇ। ਤੇ ਇੱਧਰ ਆਪਾਂ ਆਪਦੇ ਕਹੀ ਕਟੋਗੇ ਵੀ ਸਾਂਭਦੇ ਹਾਂ। ਤੇ ਇੱਧਰ ਦੇਖੋ ਜੀ, ਸੁੱਤੇ ਪਏ ਆ ਸੁਲਤਾਨ ਸਿੰਘ ਹੁਣ। ਸੁਲਤਾਨ ਗੇੜੇ ਗੂੜੇ ਕੱਢ ਕੇ ਸੌਂ ਗਿਆ, ਧੁੱਪ ਲੱਗਦੀ ਹੈ। ਠੀਕ ਹੈ ਜੀ, ਚਲੋ ਜੀ, ਅੱਜ ਦੀ ਵੀਡੀਓ the and ਵੀ ਇੱਥੇ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਜ਼ਿਆਦਾ ਤੁਹਾਡੇ ਸਪੋਰਟ ਦੀ ਲੋੜ ਹੈ ਕਿਉਂਕਿ ਆਪਣਾ ਵਾਚ ਟਾਈਮ ਘਟਦਾ। ਓਕੇ ਜੀ, ਬਾਏ।